ਆਇਆ ਸੀ ਪਰ ਮੈਨੂੰ ਤੇ ਬਣਾ ਮਿਸਤਰੀ ਫਿਰ।
ਪਤਾ ਵੀ ਉਹ ਮਿਸਤਰੀ ਕਿੱਦਾਂ ਬਣਦਾ ਵਾ?
ਓਏ ਆਹੋ, ਮੈਨੂੰ ਪਤਾ ਵਾ, ਮਿੱਸੀਆਂ ਰੋਟੀਆਂ ਨਾਲ ਤਰੀ ਹੋਵੇ ਤੇ ਮਿਸਤਰੀ ਬਣ ਜਾਂਦਾ।
ਬੱਲੇ ਉਹ ਤੇਰੇ, ਬੜੀ ਡੈਫੀਨੇਸ਼ਨ ਦੇਣ ਆ ਮਿਸਤਰੀ ਦੀ। ਉਹ ਮਿਸਤਰੀਆਂ ਨੂੰ ਐਵੇਂ ਨਾ ਜਾਣੀ, ਮਿਸਤਰੀ ਗੋ ਤੇ ਚੜਿਆ ਹੋਵੇ ਨਾ ਤੇ ਨਾਲ ਦੇ ਘਰ ਵਾਲਿਆਂ ਦੇ ਭਾਂਡੇ ਗਿਣ ਲੈਂਦਾ ਵੀ ਗੀਠੀ ਦੇ ਕਿੰਨੇ ਲੱਗੇ ਆ।
ਹਾਂ ਹਾਂ, ਚੋਰੀਆਂ ਛੱਡੀਆਂ ਨਹੀਂ ਫਿਰ ਹਲੇ ਤਾਈਂ।
ਤੂੰ ਮੈਨੂੰ ਕਿੱਥੇ ਵੇਖ ਲਿਆ ਉਹ ਚੋਰੀਆਂ ਕਰਦਿਆਂ?
ਆ ਤੇਸੀ ਲਾਡੀ ਮਿਸਤਰੀ ਦੀ ਨਹੀਂ ਆ?
ਕਿਹੜੇ ਲਾਡੀ ਦੀ ਓਏ?
ਬਾਬੇ ਲਾਡੀ ਦੀ ਤੇਸੀ ਮਿਸਤਰੀ ਉਹਦਾ ਵੇਖ।
ਓਏ ਉਹ ਸਾਡਾ ਮਿਸਤਰੀਆਂ ਮਿਸਤਰੀਆਂ ਦਾ ਆਪਸ ਵਿੱਚ ਚੱਲਦਾ ਹੁੰਦਾ ਵਾ, ਤੈਨੂੰ ਜ਼ਿਆਦਾ ਪਤਾ ਵਾ। ਡੇਲੀ ਫੜਾ ਉਥੋਂ ਚੁੱਕ ਕੇ ਚੋਰੀ।
ਉਹ ਯਾਰ ਠੇਕੇਦਾਰਾ, ਇਹ ਤੇ ਫੜ ਲੈ, ਇਹ ਤੇ ਤੇਰੇ ਪੈਰਾਂ 'ਚ ਪਈ ਆ।
ਉਹ ਤੈਨੂੰ ਪਤਾ ਰਾਜ ਮਿਸਤਰੀ ਕਹਿੰਦੇ ਸਾਨੂੰ, ਰਾਜ ਹੀ ਕਰੀਦਾ ਵਾ।
ਓਏ ਆ ਐਡੇ ਗਾਣੇ ਬਣਦੇ ਆ ਤੁਹਾਡੇ ਤੇ।
ਗਾਣੇ ਓਏ ਸਾਡੇ ਤੇ ਤੇ ਸ਼ੇਰ ਬਣਦਾ ਆ।
ਅੱਛਾ ਜੀ, ਕਿਹੜੇ ਸ਼ੇਰ ਬਣਦੇ ਆਪਣੇ ਤੇ?
ਪੰਜਾਬੀ 'ਚ ਕਹਿੰਦੇ ਆ ਔਰਤ ਤੇ ਹਿੰਦੀ 'ਚ ਕਹਿੰਦੇ ਆ ਇਸਤਰੀ।
ਹਾਂ, ਵਾਹ ਬਈ,
ਉਹ ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਰਾਜ ਮਿਸਤਰੀ।
ਆ ਧੱਕੇ ਨਾਲ ਜੋੜਿਆ ਤੂੰ।
ਉਹ ਚੱਲ ਜੋੜ ਤੇ ਦਿੱਤਾ ਨਾ, ਤੁਹਾਡੇ ਤੇ ਕੋਈ ਬਣਦਾ ਸ਼ੇਰ?
ਹੋਰ ਸਾਡੇ ਤੇ ਵੀ ਬਣੇ ਆ।
ਐਡਾ ਕਿਹੜਾ ਸ਼ਾਇਰ ਜਿਹੜਾ ਤੁਹਾਡੇ ਤੇ ਖੱਜਲ ਹੁੰਦਾ ਰਿਹਾ ਓਏ।
ਓਏ ਆ ਸੁਣ, ਹੱਥ ਨਾ ਅੱਪੜੇ ਥੂ ਕੌੜੀ, ਖੱਟੇ ਕਹਿਣ ਅੰਗੂਰ, ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਮਜ਼ਦੂਰ।
ਬੱਲੇ ਵੀ ਬੱਲੇ, ਮਹਾ ਹੀ ਹੱਥ ਅੱਪੜਿਆ ਤੇਰਾ ਵੀ ਸ਼ੇਰ ਤੱਕ।
ਸਾੜੀ ਗਿਆ ਵਾ,
ਮੈਂ ਕਿਉਂ ਸੜਨਾ ਵਾ?
ਸਾੜੀ ਗਿਆ ਵਾ ਕਿ ਇਹਨਾਂ ਦੇ ਮਜ਼ਦੂਰਾਂ ਦੇ ਕਿਉਂ ਬਣ ਗਿਆ ਵਾ? ਬੰਦਾ ਮਾੜੀ ਮੋਟੀ ਦਾਤ ਦਿੰਦਾ ਕਿ ਵਾਹ ਬਈ ਤੁਹਾਡੇ ਤੇ ਵੀ ਬਣਿਆ।
ਉਹ ਦਿੱਤੀ ਆ ਦਾਤ ਤੈਨੂੰ, ਵਾਹ ਬਈ ਵਾਹ ਹੀ ਆ।
ਤੁਸੀਂ ਤੇ ਸਾਨੂੰ ਬੰਦੇ ਨਹੀਂ ਜੇ ਗਿਣਦੇ ਗੁਰੂਆ। ਉਹ ਤੇ ਖਲੋਤਾ ਮੈਂ।